ਸਤਿ ਸ੍ਰੀ ਅਕਾਲ ਜੀ, ਅੱਜ ਦੇ ਬਲੌਗ ਦੀ ਕਰਦੇ ਆ ਸ਼ੁਰੂਆਤ। ਤਿਆਰ ਹੋਣ ਲੱਗੇ ਆ ਪੱਗ ਬੰਨ ਕੇ, ਫਿਰ ਚੱਲਦੇ ਆ ਸ਼ਹਿਰ ਨੂੰ। ਓਕੇ।
ਦਸਤਾਰ ਬੰਨ ਰਹੇ ਹਾਂ ਜੀ, ਫਿਰ ਚੱਲਦੇ ਹਾਂ ਸ਼ਹਿਰ ਨੂੰ।
ਹਾਂਜੀ, ਦਸਤਾਰ ਬੰਨ ਲਈ, ਹੁਣ ਚੱਲਦੇ ਆ। ਇੱਕ ਪ੍ਰੋਗਰਾਮ ਆ ਨਾਲ ਦੇ ਪਿੰਡ, ਉੱਥੇ ਹਾਜ਼ਰੀ ਲਵਾ ਕੇ ਮੱਥਾ ਟੇਕ ਕੇ ਬਾਬਾ ਜੀ ਨੂੰ ਫੇਰ ਗਾਹਾਂ ਚੱਲਦੇ ਆ ਪਟਿਆਲੇ ਨੂੰ।
ਯਾ ਟੀਮੀ। ਹਾਂਜੀ, ਗੱਡੀ ਹੋ ਗਈ ਸਟਾਰਟ, ਹੁਣ ਚੱਲਦੇ
ਹਾਂਜੀ, ਉਹ ਜਿਹੜਾ ਫੰਕਸ਼ਨ ਸੀਗਾ ਨਾਲ ਦੇ ਪਿੰਡ, ਉੱਥੇ ਜਾ ਰਹੇ ਹਾਂ। ਹਾਂਜੀ, ਆ ਪ੍ਰੋਗਰਾਮ ਸੀਗਾ ਉੱਥੇ, ਬਾਜ ਆ ਰਹੀ ਸੀ, ਸਪੀਕਰ ਚੱਲ ਰਿਹਾ ਸੀ, ਮੈਂ ਤਾਂ ਨਹੀਂ ਸ਼ੂਟ ਕੀਤਾ ਹੈਗਾ। ਹੁਣ ਚੱਲਦੇ ਆਂ ਪਟਿਆਲੇ।
ਆਹ ਝੋਨਾ ਏ ਆਪਣਾ, ਬਾਸਮਤੀ ਲਾਈ ਵੀ ਹੈਗੀ ਆ ਤੇ ਆ ਨਾਲ ਦੇ ਪਿੰਡੇ ਪ੍ਰੋਗਰਾਮ ਤੀ, ਖੇਤ ਵੀ ਆਪਣੇ ਉੱਧਰ ਨੇ। ਹੁਣ ਚੱਲਦੇ ਆਂ ਘਰ ਹੋ ਕੇ ਫਿਰ ਪਟਿਆਲੇ।
ਹਾਂਜੀ, ਆ ਚਾਹ ਧਰੀ ਵੀ ਆ, ਚਾਹ ਪੀ ਕੇ ਫਿਰ ਚੱਲਦੇ ਆਂ ਪਟਿਆਲੇ। ਘਰ ਦੇ ਗਏ ਪਏ ਨੇ ਪਿੰਡ ਚ ਨੂੰ, ਮੈਂ ਕਿਹਾ ਆਪਦੀ ਚਾਹ ਆਪੇ ਉਹ ਬਣਾ ਲਈਏ।
ਡੀਜ਼ਲ ਪਵਾ ਰਹੇ ਹਾਂ ਗੱਡੀ 'ਚ, ਮੈਂ ਕਿਹਾ ਪਵਾ ਲਈਏ ਤੇਲ ਗੱਡੀ 'ਚ। ਪਟਿਆਲੇ ਆ ਤਰਪੜੀ 'ਚ, ਇੱਥੇ ਦਾ ਚਾਰ ਕਕਣੀਆਂ ਪੈ ਕੇ ਹਟ ਗਈਆਂ, ਹੁਣ ਬਾਈ ਨੰਬਰ ਜਾ ਪਟਿਆਲੇ ਆ ਗਿਆ। ਬਹੁਤ ਵਧੀਆ ਮੌਸਮ ਜਿਹਾ ਹੋਇਆ ਪਿਆ, ਚਾਰ ਕਕਣੀਆਂ ਪੈ ਕੇ ਹਟ ਗਈਆਂ, ਕੀ ਪਤਾ ਮੀਂਹ ਆਏ ਜਾਵੇ। ਗਾਹਾਂ ਦੇਖਦੇ ਆ, ਘੁੰਮਦੇ ਆ ਤੇ ਕੌਫੀ ਕੂਫੀ ਪੀਂਦੇ ਆ ਕਿਤੇ। ਆਹ ਦੇਖੋ ਕਿੰਨਾ ਘੈਂਟ ਮਾਹੌਲ ਹੈਗਾ। ਕੌਫੀ ਕੂਫੀ ਪੀ ਕੇ ਫਿਰ ਕੇ ਐਫ ਸੀ ਫੜ ਕੇ ਟਿੰਮੀ ਟੁੰਮੀ ਉਹਨਾਂ ਵਾਸਤੇ ਫਿਰ ਪਿੰਡ ਨੂੰ ਚੱਲਾਂਗੇ। ਅੱਜ ਵੀ ਗੇਮ ਖੇਲਾਂਗੇ ਜੀ ਟੀ ਏ। ਕੱਲ ਤਾਂ ਮੇਰੇ ਤੋਂ ਖੇਲੀ ਨਹੀਂ ਗਈ ਚੱਜ ਨਾਲ, ਅੱਜ ਪੂਰੀ ਟਰਾਈ ਮਾਰਾਂਗੇ ਗੇਮ ਤੇ। ਤੇ ਇੱਕ ਅੱਜ ਪ੍ਰੋਗਰਾਮ ਆ ਪਟਿਆਲੇ ਯੁੱਧ ਨਸ਼ਿਆਂ ਦੇ ਵਿਰੁੱਧ, ਜੇ ਟਾਈਮ ਲੱਗਿਆ ਤਾਂ ਉੱਥੇ ਜਾਵਾਂਗੇ।
ਤੇ ਇੱਧਰ ਦਾ ਮੈਨੂੰ ਲੱਗਦਾ ਮੀਂਹ ਪੈ ਕੇ ਛਰਾਟਾ ਜਿਹਾ ਹਟ ਗਿਆ। ਪਰ ਬਾਈ ਨੰਬਰ ਸਾਈਡ ਇੱਧਰ ਐਲੀਸਨ ਕੈਫੇ ਕੰਨੀ
ਦੇਖੋ ਮਾਹੌਲ।
ਹਾਂਜੀ, ਆ ਪਟਿਆਲੇ ਖੜੇ ਹੈਗੇ ਆ ਬਾਈ ਨੰਬਰ। ਆ ਭਤੀਜ ਮਿਲ ਗਿਆ, ਗਾਉਂਦਾ ਇਹ, ਬਹੁਤ ਵਧੀਆ ਆਵਾਜ਼ ਆ ਭਤੀਜ ਦੀ।
ਸਤਿ ਸ਼੍ਰੀ ਅਕਾਲ ਜੀ।
ਤੇ ਬੁੱਕਾ ਜੱਟ ਨਾਉ ਆ, ਤੁਸੀਂ ਜਾਣਦੇ ਹੋ ਹੋਵੋਗੇ। ਭਤੀਜ ਦਾ ਇੱਕ ਨਵਾਂ Song ਹੋਰ ਆ ਰਿਹਾ ਜੰਗ ਢਿੱਲੋਂ ਨਾਲ, ਠੀਕ ਆ ਨਾ? ਭਤੀਜ ਦੀ ਸਪੋਰਟ ਕਰਿਓ ਯਾਰ। ਤੇ ਇੱਕ ਤਾਂ ਅਸੀਂ ਰੀਲ ਪਾਈ ਦਿੱਤੀ, ਹੁਣ ਤੁਸੀਂ ਦੇਖ ਹੀ ਲੈਣੀ ਆ, ਠੀਕ ਆ?
ਬਹੁਤ ਬਹੁਤ ਧੰਨਵਾਦ ਬਾਈ।
ਤੇ ਆਹ ਸਪੋਰਟ ਕਰਿਓ ਮੁੰਡੇ ਦੀ ਯਾਰ, ਨਵਾਂ ਮੁੰਡਾ ਏ, ਨਵੇਂ ਕਲਾਕਾਰਾਂ ਦੀ ਸਪੋਰਟ ਕਰਿਆ ਕਰੋ। ਬਾਕੀ ਜਿਹੜੇ ਕੰਟਰੋਵਰਸੀ ਕਰਦੇ ਨੇ ਸਿੰਗਰਾਂ ਮਗਰ ਕਿਆ ਆਏ ਆਊਂ ਆ, ਕੰਟਰੋਵਰਸੀ 'ਚ ਕੁਝ ਨਹੀਂ ਰੱਖਿਆ ਯਾਰ, ਆਹ ਕਰਨੀ ਹੋਣੀ ਚਾਹੀਦੀ ਹੈ।
ਸਹੀ ਗੱਲ ਆ।
ਸਾਰਿਆਂ ਨੂੰ ਸੁਣਨਾ ਚਾਹੀਦਾ ਹੈ, ਕਹਿਣ ਦਾ ਭਾਵ।
ਧੰਨਵਾਦ ਜੀ।
ਨਾ ਨਾ ਕੋਈ ਗੱਲ। ਹਾਂਜੀ, ਇੱਧਰ ਖੜਾ ਸੀ ਪਟਿਆਲੇ ਬਾਈ ਨੰਬਰ, ਮੈਂ ਕਿਹਾ ਚੱਲ ਚਾਹ ਪੀ ਲਈਏ। ਉੱਧਰ ਭਤੀਜ ਆ ਕੇ, ਭਤੀਜ ਦਾ ਜਨਮ ਦਿਨ ਆ। ਹਾਂਜੀ, ਪਟਿਆਲੇ ਖੜੇ ਆ, ਆ ਭਤੀਜ ਦਾ ਬਰਥਡੇ ਆ ਮਗਰ। ਹੈਪੀ ਬਰਥਡੇ ਭਾਈ ਤੈਨੂੰ।
ਧੰਨਵਾਦ ਜੀ।
ਠੀਕ ਆ ਨਾ? ਆ ਸਾਰੇ ਭਤੀਜ ਖੜੇ ਹੈਗੇ ਨੇ ਤੇ ਆ ਭਤੀਜ ਨੇ ਗਾਣਾ ਸੁਣਾਇਆ, ਵਧੀਆ ਗਾਣਾ ਸੁਣਾਇਆ ਯਾਰ ਮੁੰਡੇ ਨੇ। ਹੋਏਗਾ ਪਾਸ ਤੂੰ ਯਾਰ, ਸੁਣੂਗਾ ਪ੍ਰਮਾਤਮਾ ਤੇਰੀ, ਐਂ ਆ ਤਾਂ ਲੱਗਿਆ ਰਹਿ।
ਜ਼ਰੂਰ।
ਹਾਂਜੀ, ਪਟਿਆਲੇ ਆਏ ਆ ਹੁਣ।
ਤੇ ਹਾਂਜੀ, ਪਟਿਆਲੇ ਹੈਗਾ, ਮੈਂ ਕਿਹਾ ਚੱਲ ਗੇੜਾ ਗੂੜਾ ਕੱਢ ਲਈਏ ਇੱਧਰ, ਦੇਖੀਏ ਕਿਹੋ ਜਿਹਾ ਮਾਹੌਲ ਆ ਇੱਥੇ। ਦੇਖ ਕੇ ਫਿਰ ਖਾਣ ਪੀਣ ਦਾ ਸਮਾਨ ਲੈ ਕੇ ਕੇ ਐਫ ਸੀ ਤੋਂ ਫਿਰ ਚੱਲਾਂਗੇ ਪਿੰਡ ਨੂੰ। ਹਾਂਜੀ, ਅੱਜ ਬਹੁਤ ਭਤੀਜ ਮਿਲੇ ਪਟਿਆਲੇ।
ਤੇ ਕਈਆਂ ਨੇ ਗਾਣੇ ਗੁਣੇ ਵੀ ਸੁਣਾਏ ਕਿ ਚਾਚਾ ਗਾਣਾ ਸੁਣ ਸਾਡਾ। ਤੇ ਮੈਂ ਵੀ ਆ ਗਿਆ, ਮੈਂ ਚੱਲ ਅੱਜ ਗੇੜਾ ਕੱਢਦੇ ਆ ਇੱਥੇ, ਫਿਰ ਉੱਧਰ ਚੱਲਾਂਗੇ ਲੀਲਾ ਭਵਨ, ਖਾਣ ਪੀਣ ਵਾਲਾ ਸਮਾਨ ਲੈ ਕੇ ਫਿਰ ਚੱਲਾਂਗੇ ਆਪਾਂ ਪਿੰਡ ਨੂੰ। ਦੇਖੋ ਮਾਹੌਲ ਪਾਣੀ ਸਿਸਟਮ। ਹਾਂਜੀ, ਆ ਪਟਿਆਲੇ ਖੜੇ ਆ ਮਾਰਕੀਟ 'ਚ, ਰਾਜ ਕਮਲੇ ਆ ਨਾ ਆਹ, ਤੇ ਆ ਛੋਟਾ ਜਿਹਾ ਭਤੀਜ ਮਿਲਿਆ ਦੇਵੀਗੜ੍ਹ ਸਾਈਡ ਤੋਂ, ਸਾਲ ਦਾ ਏ ਜੋਰਾ ਇਹਦਾ ਨੌਵਾਂ ਭਤੀਜ ਦਾ। ਉਧਰ ਹੈਲੋ ਕਰਦੇ, ਉਧਰ ਦੇਖ, ਹੈਲੋ ਕਰਦੇ, ਹੈਲੋ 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 ਚੱਲ। ਹਾਂਜੀ, ਪਟਿਆਲੇ ਹੈਗਾ ਹੁਣ, ਭਤੀਜੀਆਂ ਸੰਗ ਰਹੀਆਂ ਦੀ ਫੋਟੋ ਕਰਾ ਕੇ ਵਿਚਾਰੀਆਂ ਚਲੀ ਗਈਆਂ। ਸਤਿ ਸ਼੍ਰੀ ਅਕਾਲ ਜੀ, ਆ ਭਤੀਜ ਮਿਲੇ ਨੇ ਅਮਲੋਹ ਸਾਈਡ ਤੋਂ, ਤੇ ਆ ਭਤੀਜ ਦਾ ਬਰਥਡੇ ਅੱਜ, ਹੈਪੀ ਬਰਥਡੇ ਭਾਈ ਤੈਨੂੰ।
ਧੰਨਵਾਦ ਜੀ, ਧੰਨਵਾਦ।
ਹਾਂ, ਤੇ ਲਵ you ਆ ਤੁਹਾਨੂੰ ਸਾਰਿਆਂ ਨੂੰ ਟਰੱਕ ਭਰ ਕੇ, ਆਦਾ ਨਜ਼ਾਰੇ ਲਓ ਜ਼ਿੰਦਗੀ ਦੇ, ਬਸ ਹੋਰ ਕੁਝ ਨਹੀਂ ਹੈਗਾ ਇੱਥੇ, ਬਸ ਰੋਕ ਦੇ ਬੁੱਗੇ।
ਬਸ ਨਜ਼ਾਰੇ ਹੀ ਲੈ ਰਹੇ ਜੀ।
ਹਾਂਜੀ, ਹੁਣ ਚੱਲਦੇ ਆ ਉਧਰ ਨੂੰ ਕੇ ਐਫ ਸੀ ਸਾਈਡ ਤੇ। ਆ ਭਤੀਜ ਮਿਲ ਗਏ ਆਪਣੇ, ਆ ਭਤੀਜ ਸਾਰੇ ਸਨੌਰ ਤੋਂ ਹੈਗੇ ਨੇ। ਠੀਕ ਹੋ ਮੁੰਡਿਓ?
ਵਧੀਆ ਜੀ, ਵਧੀਆ।
ਓਕੇ ਰਿਪੋਰਟ ਆ? ਬਸ ਠੀਕ ਆ, ਓਕੇ ਉਹ ਚਾਹੀਦੀ ਆ ਭਤੀਜ। ਹਾਂਜੀ, ਭਤੀਜਿਆਂ ਨੇ ਬਹੁਤ ਟਾਈਮ ਲਵਾਤਾ, ਬਹੁਤ ਜ਼ਿਆਦਾ ਭਤੀਜ ਮਿਲੇ ਨੇ ਇੱਥੇ ਰਾਜ ਕਮਲ 'ਚ। ਤੇ ਹੁਣ ਚੱਲਦੇ ਆ ਕੇ ਐਫ ਸੀ, ਉੱਥੋਂ ਕੇ ਐਫ ਸੀ ਲੈ ਕੇ ਫਿਰ ਚੱਲਦੇ ਆ ਆਪਾਂ ਪਿੰਡ ਨੂੰ। ਹਾਂਜੀ, ਹੁਣ ਕਾਰ ਚੱਕ ਕੇ ਆਪਾਂ ਚੱਲਦੇ ਆ ਲੀਲਾ ਭਵਨ, ਉੱਥੋਂ ਖਾਣ ਪੀਣ ਦਾ ਸਮਾਨ ਲੈ ਕੇ ਫਿਰ ਚੱਲਦੇ ਆ ਪਿੰਡ ਨੂੰ। ਤੇ ਹੁਣ ਚੱਲਦੇ ਆ ਜੀ ਲੀਲਾ ਭਵਨ, ਗੱਡੀ ਧਵਾਉਣ। ਹਾਂਜੀ, ਹੁਣ ਚੱਲਦੇ ਆ ਜੀ ਪਿੰਡ ਨੂੰ, ਖਾਣ ਪੀਣ ਵਾਲਾ ਸਮਾਨ ਆਪਾਂ ਲੈ ਲਿਆ ਆਪਦਾ ਸ਼ਾਮ ਵਾਲਾ, ਟਿੰਮੀ ਟੁੰਮੀ ਉਹਨਾਂ ਵਾਸਤੇ। ਤੇ ਅੱਜ ਬਹੁਤ ਜ਼ਿਆਦਾ ਭਤੀਜ ਭਤੀਜੀਆਂ ਮਿਲੀਆਂ, ਸਾਰਿਆਂ ਦਾ ਧੰਨਵਾਦ, ਤੁਸੀਂ ਇੰਨਾ ਚਾਚੇ ਨੂੰ ਆਪਦੇ ਨੂੰ ਪਿਆਰ ਕਰਦੇ ਹੋ। ਤੇ ਦੇਖੋ ਅੱਜ ਮਾਹੌਲ ਪਟਿਆਲੇ ਦਾ ਵੀ, ਜਦੋਂ ਮੈਂ ਤੁਰਿਆ ਹੁਣ ਵੀ ਬਹੁਤ ਭਤੀਜ ਮਿਲੇ ਨੇ, ਤੇ ਸਮਾਣੇ ਤੋਂ ਵੀ ਮਿਲ ਕੇ ਗਏ ਨੇ, ਉਹਨਾਂ ਦਾ ਬਰਥਡੇ ਸੀਗਾ ਮੁੰਡਿਆਂ ਦਾ ਅੱਜ। ਪਰਮਾਤਮਾ ਲੰਮੀਆਂ ਉਮਰਾਂ ਲਾਵੇ ਭਤੀਜੀਆਂ ਨੂੰ। ਤੇ ਹੁਣ ਚੱਲਦੇ ਆਂ ਜੀ ਪਿੰਡ ਨੂੰ, ਨਹੀਂ ਤਾਂ ਯਾਰ ਮੈਂ ਘੰਟਾ ਦੋ ਘੰਟੇ ਹੋਰ ਰੁਕਦਾ। ਅੱਜ ਨਾ ਪਿੰਡ ਲੇਬਰ ਲੱਗੀ ਵੀ ਆ ਖੇਤਾਂ ਦੇ ਵਿੱਚ, ਝੋਨੇ ਦੇ ਵਿੱਚੋਂ ਕਬਾੜ ਕੱਢ ਰਹੇ ਨੇ। ਹੁਣ ਜਾ ਕੇ ਉਹਨਾਂ ਦਾ ਚਾਹ ਪਾਣੀ ਫਿਰ ਫੜਾ ਕੇ ਆਉਣਾ ਏ। ਸਵੇਰ ਦਾ ਲਾਣੇਦਾਰੇ ਬੈਠਾ ਉਹਨਾਂ ਕੋਲ, ਉਹਨੂੰ ਫਿਰ ਛੁੱਟੀ ਕਰਦਾ ਹੁਣ ਜਾ ਕੇ ਵਿਚਾਰੇ ਦੀ, ਆਰਾਮ ਕਰ ਲੂਗਾ ਆਪਦਾ। ਤੇ ਗਰਮੀ ਬਹੁਤ ਹੈਗੀ ਆ ਯਾਰ। ਹਾਂਜੀ, ਆ ਗਿਆ ਜੀ ਪਿੰਡ, ਆ ਖਾਣ ਪੀਣ ਵਾਲਾ ਲਿਆਂਦਾ ਟਿਮੀ ਟੌਮ ਦਾ ਵੀ ਸਮਾਨ ਆਹ। ਤੇ ਫਿਰ ਹੁਣ ਚਾਹ ਚੂ ਪੀ ਕੇ ਦੇਖਦੇ ਆਂ, ਪੱਠੇ ਬੀਜ ਕੇ ਆਉਣੇ ਆ, ਬਣਾਵਾਂਗੇ ਮਾੜੀ ਮੋਟੀ ਵੀਡੀਓ ਜੇ ਪੱਠੇ ਬੀਜਣ ਗਏ। ਤੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹਾਂਜੀ, ਹਵਾ ਬਹੁਤ ਠੰਡੀ ਚੱਲ ਰਹੀ ਆ। ਹੁਣ ਮੁੰਡਾ ਕਹਿੰਦਾ ਮੈਂ ਗੱਡੀ ਦਾ ਗੇੜਾ ਕੱਢ ਕੇ ਆਉਣਾ, ਬੇਟਾ ਕਹਿੰਦਾ, ਹੁਣ ਇਹਨੂੰ ਗੇੜਾ ਕਢਾਉਣ ਚੱਲੇ ਆ। ਬਾਕੀ ਫਿਰ ਪੱਠੇ ਬੀਜਣ ਜਾਵਾਂਗੇ, ਉਹ ਵੀ ਬਣਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਪੱਠੇ ਬੀਜ ਕੇ ਆਉਣੇ ਨੇ, ਹੁਣ ਪੱਠੇ ਬੀਜਣ ਚੱਲਦੇ ਆ, ਜੁੜੇ ਰਹੋ, ਚਾਹ ਪੀ ਕੇ ਚੱਲਦੇ ਆ।
ਰੋਕ ਦੇ ਬਸ, ਰੋਕ ਲੈ ਬਸ। ਏ ਲਿਆ ਮੇਰੇ ਕੋਲ ਉੱਧਰ ਗਾਹਾਂ ਤੋਂ ਲਿਆ ਲਿਆ ਲਿਆ। ਹਾਂਜੀ ਮਿੱਤਰ ਪਿਆਰਿਓ, ਪੱਠੇ ਬੀਜ ਰਹੇ ਹੈਗੇ ਆ। ਤੁਸੀਂ ਕਹਿੰਦੇ ਹੁੰਦੇ ਹੋ ਟਰੈਕਟਰ ਨਹੀਂ ਚਾਚਾ ਚਲਾਉਂਦਾ, ਆ ਦੇਖ ਲਓ ਚਾਚੇ ਨੂੰ, ਚਾਚਾ ਸਾਰਾ ਕੁਝ ਕਰਦਾ ਹੈਗਾ। ਆ ਆ ਮੇਰਾ ਜੋਟੂ, ਆ ਮੇਰੇ ਜੋਟੂ ਭਤੀਜਿਓ। ਹਾਂਜੀ ਦੋਸਤੋ, ਪੱਠੇ ਬਹੁਤ ਜ਼ਿਆਦਾ ਲੇਟ ਹੋ ਗਏ ਦੀ ਆ, ਤੁਸੀਂ ਮਗਰ ਦੇਖ ਹੀ ਸਕਦੇ ਹੋ ਦੀਵਾਰ ਤੋਂ ਕਿੱਡੇ ਕਿੱਡੇ ਹੋ ਗਏ, ਠੀਕ ਆ ਨਾ। ਅੱਜ ਪਹਿਲਾਂ ਤਾਂ ਮੈਂ ਬੱਦਲਬਾਈ ਦੇਖੀ ਗਿਆ ਕਿ ਕਿਤੇ ਮੀਂਹ ਨਾ ਆ ਜਾਵੇ, ਠੀਕ ਆ, ਚੱਲ ਦੇਖੀ ਜਾਊਗਾ, ਜੇ ਪੈ ਗਿਆ ਫਿਰ ਬਾਅਦ ਚੋਂ ਸਾਗਾ ਮਾਰ ਦਾਂਗੇ, ਅੱਬਲ ਤਾਂ ਪੈਂਦਾ ਨਹੀਂ ਹੈਗਾ, ਦੋ ਦਿਨ ਲੰਘ ਜਾਣ ਬਸ ਸੁੱਕੇ। ਤੇ ਬਾਕੀ ਤੁਹਾਨੂੰ ਲਵ ਜੂ ਵਾਲੇ ਚਾਚੇ ਦੀ ਸਪੋਰਟ ਕਰਦੇ ਹੋ। ਤੇ ਅੱਜ ਦੇ ਬਲੌਗ ਦੀ ਇੱਥੇ ਇੱਥੇ ਹੀ ਆਪਾਂ ਸਮਾਪਤੀ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।